ਮੇਰਾ ਨਾਮ ਰਕੇਸ਼ ਕੁਮਾਰ ਬਾਂਸਲ।
ਇਹ ਦਾ ਕੀ ਪ੍ਰੋਗਰਾਮ ਹੈ?
ਅੱਜ ਦਾ ਪ੍ਰੋਗਰਾਮ ਸ਼ਹਿਰ ਦੇ ਵਿੱਚ ਇੱਕ ਆਪਣੇ ਸ਼ਹਿਰ ਦੀ ਬਹੁਤ ਵੱਡੀ ਘਾਟ, ਸਿਹਤ ਸੁਵਿਧਾਵਾਂ ਦੀ ਘਾਟ, ਇਹਨਾਂ ਨੂੰ ਦੇਖਦੇ ਹੋਏ ਸਾਡੀ ਸੰਸਥਾ ਬੇਸਹਾਰਾ ਜੀਵ ਜੰਤੂ ਵੈਲਫੇਅਰ ਸੋਸਾਇਟੀ, ਜੋ ਕਿ ਪਿਛਲੇ 15 ਸਾਲਾਂ ਤੋਂ ਅਵਾਰਾ ਘੁੰਮ ਰਹੇ ਜਾਨਵਰ, ਉਹਨਾਂ ਦਾ ਟਰੀਟਮੈਂਟ ਅਤੇ ਉਹਨਾਂ ਦੀ ਦੇਖਭਾਲ ਪਿਛਲੇ 15 ਸਾਲਾਂ ਤੋਂ ਲਗਾਤਾਰ ਇਸ ਸੇਵਾ ਵਿੱਚ ਲੱਗੀ ਹੋਈ ਹੈ। ਸ਼ਹਿਰ ਅੰਦਰ ਸਿਹਤ ਸੁਵਿਧਾਵਾਂ ਦੀ ਘਾਟ ਨੂੰ ਦੇਖਦੇ ਹੋਏ ਲੇਡੀ ਡਾਕਟਰ ਸ਼ਹਿਰ ਦੇ ਅੰਦਰ ਨਾ ਹੋਣ ਦੇ ਕਾਰਨ ਸਾਡੇ ਸ਼ਹਿਰ ਦੀਆਂ ਮਾਵਾਂ ਧੀਆਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਈਵਨ ਜਰਨਲ ਡਾਕਟਰ ਦੀ ਵੀ ਕੋਈ ਪ੍ਰੋਪਰ ਸਹੂਲਤ ਨਹੀਂ ਹੈਗੀ, ਉਸ ਦੀ ਵੀ ਜੋ ਕੋਈ ਬਿਮਾਰੀ ਕਰਕੇ ਮਤਲਬ ਸ਼ਹਿਰ ਦੇ ਵਸਿੰਦਿਆਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਸੀ। ਇਸ ਲਈ ਸਾਡੀ ਸੰਸਥਾ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ ਕਿ ਆਪਾਂ ਹਫ਼ਤਾਵਾਰ ਕੈਂਪ ਲਗਾ ਕੇ ਸ਼ਹਿਰ ਦੇ ਲੋਕਾਂ ਨੂੰ ਇੱਕ ਗਾਇਨੀ ਡਾਕਟਰ ਅਤੇ ਇੱਕ ਜਰਨਲ ਡਾਕਟਰ ਦੀਆਂ ਸੁਵਿਧਾਵਾਂ ਉਪਲਬਧ ਕਰਵਾਈਏ। ਇਸ ਸੰਸਥਾ ਨੂੰ, ਇਸ ਕੈਂਪ ਨੂੰ ਸ਼ਹਿਰ ਦੇ ਸਹਿਯੋਗ ਨਾਲ ਅਸੀਂ ਅੱਗੇ ਇਸ ਵਿੱਚ ਹੋਰ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਹਫ਼ਤਾਵਾਰ ਕੈਂਪ ਦੇ ਦਿਨਾਂ ਵਿੱਚ ਵਾਧਾ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਅਤੇ ਇਸ ਕੈਂਪ ਨੂੰ ਸ਼ਹਿਰ 'ਚ ਨਿਰੰਤਰ ਚਲਾਉਣ ਲਈ ਤੁਹਾਡੇ ਸਾਰਿਆਂ ਦੇ ਸਾਥ ਦੀ ਬਹੁਤ ਵੱਧ ਚੜ੍ਹ ਕੇ ਸਹਿਯੋਗ ਦੀ ਲੋੜ ਹੈ, ਕਿਉਂ ਸਾਨੂੰ ਆਪਣੇ ਸ਼ਹਿਰ ਦੇ ਅੰਦਰ ਜਦੋਂ ਘੁੰਮਦੇ ਫਿਰਦੇ ਸਾਨੂੰ ਇਹ ਗੱਲਾਂ ਆਮ ਹੀ ਸੁਣਨ ਨੂੰ ਮਿਲ ਜਾਂਦੀਆਂ ਨੇ ਕਿ ਆਪਣੇ ਸ਼ਹਿਰ ਦੇ ਲੋਕ ਸਿਰਫ ਧਾਰਮਿਕ ਕੰਮਾਂ 'ਚ ਹੀ ਅੱਗੇ ਨੇ, ਸਮਾਜਿਕ ਕੰਮਾਂ ਵਾਸਤੇ ਸ਼ਹਿਰ ਦੇ ਲੋਕ ਕੁਛ ਨਹੀਂ ਕਰ ਰਹੇ। ਤਾਂ ਸਾਡੀ ਸੰਸਥਾ ਵੱਲੋਂ ਇਹ ਇਨੀਸ਼ੀਏਟਿਵ ਲਿਆ ਗਿਆ, ਇਹ ਇੱਕ ਉਪਰਾਲਾ ਕਰਿਆ ਗਿਆ ਜੋ ਕਿ ਤੁਹਾਡੇ ਸਹਿਯੋਗ ਤੋਂ ਬਿਨਾਂ ਸੰਭਵ ਨਹੀਂ ਹੈ। ਅਤੇ ਇਹ ਉਲਾਂਭਾ ਆਉਣ ਵਾਲੇ ਸਮੇਂ ਵਿੱਚ ਸਾਡੇ ਸ਼ਹਿਰ ਦੇ ਆਪਣੇ ਬੱਚੇ, ਆਪਣੇ ਨਵੀਂ ਪੀੜ੍ਹੀ ਆਪਾਂ ਨੂੰ ਇਹ ਉਲਾਂਭਾ ਨਾ ਦੇਵੇ ਆਉਣ ਵਾਲੇ ਸਮੇਂ 'ਚ ਕਿ ਤੁਹਾਡੇ ਵੱਲੋਂ ਕੋਈ ਸ਼ਹਿਰ ਲਈ ਸਮਾਜਿਕ ਉਪਰਾਲਾ ਜਾਂ ਸਿਹਤ ਸਹੂਲਤਾਂ ਲਈ ਉਪਰਾਲਾ ਨਹੀਂ ਕੀਤਾ ਗਿਆ। ਤਾਂ ਸ਼ਹਿਰ ਵਾਸੀਆਂ ਨੂੰ ਵੀ ਇਹ ਕਿਹਾ ਕਿ ਮੇਰੀ ਮਤਲਬ ਬੇਨਤੀ ਹੈ, ਉਹਨਾਂ ਤੋਂ ਉਮੀਦ ਕਰਦਾ ਕਿ ਤੁਸੀਂ ਸਾਨੂੰ ਇਸ ਸਮਾਜਿਕ ਕੰਮ ਵਿੱਚ ਪੂਰਨ ਸਹਿਯੋਗ ਦਿਓ, ਤਾਂ ਜੋ ਇਸ ਕੈਂਪ ਨੂੰ ਅਸੀਂ ਆਉਣ ਵਾਲੇ ਸਮੇਂ ਵਿੱਚ ਹੋਰ ਇਸ ਵਿੱਚ ਸੁਧਾਰ ਕਰਕੇ ਇਹਨੂੰ ਨਿਰੰਤਰ ਡੇਲੀ ਬੇਸ ਤੇ ਚਾਲੂ ਕੀਤਾ ਜਾਵੇ। ਇਹ ਕੈਂਪ ਮਹਾਕਾਲੀ ਮੰਦਿਰ Lehragaga ਵਿਖੇ ਮਹਾਕਾਲੀ ਮੰਦਿਰ ਦੀ ਕਮੇਟੀ ਦੇ ਸਹਿਯੋਗ ਨਾਲ ਅਸੀਂ ਇਸ ਨੂੰ ਚਲਾ ਰਹੇ ਹਾਂ।
ਕਿੰਨੇ ਤੋਂ ਕਿੰਨੇ ਤੱਕ ਹੈ?
ਇਹ ਕੈਂਪ ਹਰ ਐਤਵਾਰ ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਚਾਲੂ ਰਹੇਗਾ ਜੀ।
ਕਿੰਨੇ ਕੁ ਪੇਸ਼ੈਂਟ ਹੁਣ ਤੱਕ ਭੁਗਤ ਚੁੱਕੇ ਨੇ?
ਅਸੀਂ ਲਗਭਗ 100 ਕੁ ਪੇਸ਼ੈਂਟ ਦੀ OPD ਪਰ ਡਾਕਟਰ ਮੰਨ ਕੇ ਚੱਲੇ ਹੋਏ ਹਾਂ।
ਅਸ਼ੋਕ ਜਿੰਦਲ।
ਅਸ਼ੋਕ ਜੀ, ਕੀ ਪ੍ਰੋਗਰਾਮ ਹੈ?
ਅੱਜ ਦਾ ਜੋ ਅਸੀਂ ਉਪਰਾਲਾ ਕੀਤਾ ਹੈ, ਜੋ ਸਾਡੀ ਸੰਸਥਾ ਵੈਲਫੇਅਰ ਐਸੋਸੀਏਸ਼ਨ ਜੋ ਪਿਛਲੇ 15 ਸਾਲਾਂ ਤੋਂ ਬੇਸਹਾਰਾ ਜੀਵ ਜੰਤੂਆਂ ਬਾਰੇ ਤਾਂ ਕੰਮ ਕਰ ਰਹੀ ਹੈ, ਲੇਕਿਨ ਜੋ ਅਸੀਂ ਅੱਜ ਇੱਕ ਨਵਾਂ ਉਪਰਾਲਾ ਕਰਨ ਜਾ ਰਹੇ ਹਾਂ, ਉਹ ਹੈ ਕਿ ਸ਼ਹਿਰ ਦੇ ਵਿੱਚ ਸਿਹਤ ਸੁਵਿਧਾਵਾਂ ਦੀ ਬਹੁਤ ਜ਼ਿਆਦਾ ਵੱਡੀ ਘਾਟ ਹੈ। ਉਸ ਦੇ ਲਈ ਅਸੀਂ ਅੱਜ 23 ਤਰੀਕ ਤੋਂ ਇੱਕ ਲੇਡੀਜ਼ ਡਾਕਟਰ ਅਤੇ ਇੱਕ ਜਨਰਲ ਡਾਕਟਰ ਸ਼ੁਰੂਆਤ ਉਹ ਕਰਨ ਜਾ ਰਹੇ ਹਾਂ, ਜੋ ਕਿ ਅਸੀਂ ਹੋ ਸਕਦਾ ਅਸੀਂ ਜ਼ੀਰੋ ਲੈਵਲ ਤੋਂ ਕੰਮ ਇਹ ਸ਼ੁਰੂ ਕਰਨ ਜਾ ਰਹੇ ਹਾਂ। ਇਸ ਦੇ ਲਈ ਸਾਨੂੰ ਸ਼ਹਿਰ ਦੀਆਂ ਸਾਰੀਆਂ ਸਮਾਜਿਕ ਸੰਸਥਾਵਾਂ ਦੀ, ਧਾਰਮਿਕ ਸੰਸਥਾਵਾਂ ਦੀ ਅਤੇ ਸਾਰੇ ਸ਼ਹਿਰ ਸਮੂਹ ਨਿਵਾਸੀਆਂ ਦੀ ਪੂਰਨ ਸਹਿਯੋਗ ਦੀ ਲੋੜ ਹੈ। ਅਸੀਂ ਆਸ ਕਰਦੇ ਹਾਂ ਕਿ ਸਾਰੀਆਂ ਸੰਸਥਾਵਾਂ, ਸ਼ਹਿਰ ਨਿਵਾਸੀ ਸਾਡਾ ਪੂਰਨ ਸਹਿਯੋਗ ਦੇਣਗੇ। ਅਸੀਂ ਤਾਂ ਕਿ ਇਹ ਜੋ ਉਪਰਾਲਾ ਕੀਤਾ ਹੈ, ਇਸ ਨੂੰ ਹੋਰ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਤੋਂ ਵਧੀਆ ਡਾਕਟਰ ਇੱਥੇ ਬੁਲਾਈਏ ਅਤੇ ਸਿਹਤ ਸੁਵਿਧਾਵਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਦੇ ਸਕੀਏ। ਧੰਨਵਾਦ।
ਅੱਜ ਪਹਿਲਾ ਦਿਨ ਸੀ, ਕਿੱਦਾਂ ਦਾ ਲੋਕਾਂ ਦੇ ਵਿੱਚ?
ਅੱਜ ਪਹਿਲੇ ਦਿਨ ਦੀ ਜੋ ਅਸੀਂ ਸ਼ੁਰੂਆਤ ਮੰਨ ਕੇ ਚੱਲੇ ਸੀ, ਉਸ ਦੇ ਨਾਲੋਂ ਸਾਡੀ ਉਮੀਦ ਤੋਂ ਕਿਤੇ ਜ਼ਿਆਦਾ ਸਾਨੂੰ ਵਧੀਆ ਸਹਿਯੋਗ ਮਿਲ ਰਿਹਾ ਹੈ। ਹੁਣ ਤੱਕ ਤਕਰੀਬਨ 50 ਤੋਂ ਜ਼ਿਆਦਾ ਪੇਸ਼ੈਂਟ ਅਸੀਂ ਸਿਰਫ 1 ਘੰਟੇ ਦੇ ਵਿੱਚ ਵਿੱਚ OPD ਸਾਡੇ ਕੋਲੇ ਆ ਚੁੱਕੀ ਹੈ।